ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਤੇ ਤੋਕੜ ਝੋਟੀ ਵਿਖਾਉਣ ਲੱਗੇ ਆ ਤੁਹਾਨੂੰ। ਜਾਤ ਕੁਆਲਿਟੀ ਬੜੀ ਚੰਗੀ ਆ, ਬੜਾ ਚੰਗਾ ਇਹਨੇ ਕਰਮ ਵਾਲੀ ਨੇ ਦੁੱਧ ਜਿਹੜਾ ਦਿੱਤਾ। ਢਿੱਲਾ ਢੁੱਲਾ ਤੁਹਾਨੂੰ ਵੀ ਦੱਸਦੀਆਂ ਹੁਣ ਕਿੰਨੇ ਚਿਰ ਦੀ ਗੱਭਣ, ਕਿੰਨਾ ਦੁੱਧ ਆ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਤੇ ਇਹ ਲੱਤ ਜੀ ਕਾਹਤੋਂ ਚੱਕ ਲਈ ਵਿਚਾਰੀ ਨੇ, ਤਿਲਕ ਗਈ ਕਿ ਉਹੀ
ਤਿਲਕ ਗਈ, ਤਿਲਕ
ਹਨਾ? ਉਵੇਂ ਤਾਂ ਠੀਕ ਆ, ਓਕੇ ਆ ਉਵੇਂ ਤਾਂ।
ਬਸ। ਹਾਂ,
ਤੇ ਆਓ ਭਾਊ ਜੀ ਇੱਥੇ ਸਾਹਮਣੇ ਕਰਾਂ, ਦੱਸਿਓ ਕੀ ਹਿਸਾਬ ਕਿਤਾਬ ਇਹਦਾ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ?
ਵਧੀਆ ਵਧੀਆ, ਤੂੰ ਸੁਣਾ?
ਚੜ੍ਹਦੀ ਕਲਾ ਨਾ?
ਹਾਂ, ਚੜ੍ਹਦੀ ਕਲਾ ਕੇ।
ਤੇ ਐਡਰੈਸ ਆਪਣਾ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਆਪਣਾ ਨੰਬਰ ਹੈਗਾ 94633 42633।
94633 ਤੇ 42633।
ਹਾਂ।
ਤੇ ਵੱਡੇ ਹਾਈਵੇ ਦੇ ਉੱਤੇ ਹੀ ਆਪਣਾ ਮਕਾਨ ਆ।
ਹਾਂ, ਵੱਡੇ ਹਾਈਵੇ।
ਇਹ ਕਸਟਰੋਲ ਆ ਪੈਲਸ?
ਹਾਂ, ਕੈਸਟਲ ਪੈਲਸ, ਘਰਾੜਾ ਲੱਗਾ ਸਾਹਮਣੇ ਗੁੜ ਵਾਲਾ।
ਘਰਾੜਾ ਲੱਗਾ ਗੁੜ ਵਾਲਾ ਵੱਡੇ ਰੋਡ ਤੇ, ਹਨਾ?
ਹਾਂ ਹਾਂ।
ਤੇ ਇਹ ਝੋਟੀ ਦੀ ਜੇ ਗੱਲ ਕਰੀਏ ਤਾਂ ਇਹ ਮੰਨ
ਇਹਦੇ ਲਈ 4 ਕਿਲੋ ਦੁੱਧ ਜਿਹੜਾ ਵੀ ਲੀਟਰ ਮਾਰਨਾ, ਉਂਝ 5 ਵੀ ਕਹਿ ਸਕਦੇ ਆਪਾਂ।
ਠੀਕ ਆ, ਚਾਰ ਦੁੱਧ ਆ।
ਤੇ ਬਣੀ ਦੀ ਫੁੱਲ ਗਾਰੰਟੀ ਆ, ਡੇਢ ਮਹੀਨਾ ਬਣੀ ਨੂੰ ਹੋ ਗਿਆ। ਜੇ ਕੋਈ ਡਾਕਟਰ ਚੈੱਕ ਕਰ ਸਕਦਾ, ਡੇਢ ਮਹੀਨੇ ਦੀ ਕਰ ਲਵੇ ਆਪਦੀ, ਆਪਾਂ ਨੂੰ ਕੋਈ ਨਹੀਂ।
ਠੀਕ ਆ,
ਤੇ ਆਪਣੇ ਘਰੋਂ ਹੀ ਆਈ ਹੈ, ਲਈ ਆਪਾਂ ਇੱਥੋਂ ਚਾਚੇ ਤੋਂ।
ਠੀਕ ਆ, ਆਪਣੇ ਆਪ ਦੇ ਘਰੋਂ ਹੀ ਆਈ ਆ। ਤੇ ਸੱਜਰ ਨੇ ਦੁੱਧ ਚੰਗਾ ਦਿੱਤਾ ਹੋਊ ਇਹਨੇ।
ਹਾਂ, ਤੇ ਸੱਜੇ ਥੱਲੇ ਇਹਦੇ ਥੱਲੇ 18 19 ਕਿਲੋ ਦੁੱਧ ਸੀ।
ਹਾਂ, ਢਿੱਲਾਂ ਢੁੱਲਾਂ ਚੰਗੀਆਂ ਹਨਾ।
ਤੇ ਤੀਜੇ ਸੂਏ ਦੀ ਗੱਭਣ ਆ, ਦੋ ਸੂਏ ਸੂਈ ਆ।
ਤੀਜੇ ਸੂਏ ਦੀ ਗੱਭਣ ਤੇ ਦੋ ਸੂਏ ਸੂਈ ਆ, ਚਾਰ ਦੁੱਧ ਆ।
ਹਾਂ, ਕਲਰੀਆਂ ਇਹ ਕੱਢਦੀ ਪਈ ਆ, ਗੱਭ ਦੀ ਫੁੱਲ ਗਾਰੰਟੀ ਰਹਿ ਗਈ ਆ। ਕੱਲ ਮੈਂ ਡਾਕਟਰ ਨੂੰ ਵਿਖਾਈ ਸੀ।
ਠੀਕ ਆ, ਚੱਲ ਯਾਰ ਨਾ ਵੀ ਹੋਇਆ 10 ਦਿਨਾਂ ਨੂੰ ਚੈੱਕ ਹੋ ਜਾਣੀ ਆ
ਹਾਂ, 10 15 ਦਿਨਾਂ ਨੂੰ ਚੈੱਕ ਹੋ ਜਾਣੀ।
ਹਨਾ।
ਹਾਂ,
ਤੇ ਬਾਕੀ ਥਣਾਂ ਥੁਣਾ ਲਈ ਓਕੇ ਆ,
ਓਕੇ ਓਕੇ, ਜਿਵੇਂ ਮਰਜ਼ੀ ਚੋ ਪੋਲੀ ਰੂੰ ਵਰਗੀ ਆ।
ਪੋਲੀ ਰੂੰ ਵਰਗੀ ਆ। ਤੇ ਦੇ ਕਿੰਨੇ ਦੀ ਦੇਣੀ ਹੁਣ ਆਪਾਂ ਇਹ ਅੱਜ ਜੇ ਹਿਸਾਬ
ਮੁੱਲ ਕਰਾਉਣ ਨੂੰ ਤਾਂ ਭਲਾ 65,000 ਕਰ ਦਈਏ,
ਜਾਤ ਕੁਆਲਿਟੀ ਵੇ ਹਨਾ?
ਦੇਣੀ ਆਪਾਂ 55,000 ਦੀ, ਜਿੰਨਾ ਹਾਂ ਨਾ ਹੀ ਬਸ।
55,000 ਚ ਆਏ ਭੈਣ ਭਰਾ ਦਾ ਮੌਕੇ ਤੇ ਛੋਟ ਛੱਪਾ ਮਾਨਤਾਨ ਕਰ ਦਈਏ।
ਉਹ ਚੱਲ, ਹਾਂ, ਉਹ ਕਰ ਦਿਆਂਗੇ।
ਲਓ ਵੀ ਸੱਜਣੋ, ਝੋਟੀ ਦੀ ਜਾਤ ਕੁਆਲਿਟੀ ਚੈੱਕ ਕਰ ਲਿਓ, 55,000 ਚ ਦਵਾਉਣ ਲੱਗੇ ਆ।
ਪਹਾੜੇ ਤੇ ਮਿਲਦੀ ਆ, ਖੋਲ ਕੇ ਵੇਖਣੀ ਤੇ।
ਹਾਂ, ਇੱਥੇ ਕਢਾ ਦੇ ਮਾੜਾ ਜਿਹਾ ਗੇੜਾ ਅੰਦਰ ਅੰਦਰ ਹੀ ਵਿਚਾਰੀ ਦਾ। ਤੇ ਆਈ ਆ ਤੇਰੇ ਕੋਲੇ ਤਾਜੀ ਸੱਜਣੋ ਵੇਖੋ।
ਹਾਂ ਹਾਂ, ਬੜੇ ਪੈਰ ਤਿਲਕਦੇ ਮੈਟਾਂ ਤੋਂ ਹੀ ਆ।
ਹਾਂ, ਬਾਕੀ ਸੱਜਣੋ ਚਲੋ ਗਾਂਹ ਤਾਂ ਆਪਣੀ ਤਕਦੀਰ ਦੇ ਸੌਦੇ ਆ, ਪਰ ਜਿੱਦਣ
ਗੱਬਨ ਦੀ ਵੀ ਫੁੱਲ ਗਰੰਟੀ ਰਹੀ ਹੋਈ ਆ, ਉਹ ਕਹਿੰਦੇ ਮੱਝ ਇਹ ਉਹ ਤੋਂ ਬਾਅਦ ਨਹੀਂ ਬੋਲੀ।
ਅੱਛਾ ਤੇ ਦਾਤਾ ਮਿਹਰ ਕਰਦੇ ਜੇ ਕਿਤੇ ਸਹੀ ਟਿਕਾਣੇ ਤੇ ਮੈਂਹ ਜਾਂਦੀ ਆ ਨਾ, ਜਿਵੇਂ ਭਾਊ ਨੇ ਦੱਸਿਆ ਵੀ ਦੁੱਧ
ਜੇ ਅੱਜ ਹੁਣ ਤਿੰਨਾਂ ਇਹ ਢਾਈਆਂ ਦੀ ਮਹੀਨਿਆਂ ਦੀ ਹੁੰਦੀ, ਤਿੰਨਾਂ ਦੀ, ਫਿਰ ਰੁਪਈਆ ਭਲਾ 80,000 ਵੱਟ ਲੱਗ ਜਾਂਦੀ।
ਹਾਂ 70,000 ਦੀ ਤਾਂ ਪੋਲੀ ਸੀ ਹਨਾ।
ਹਾਂ।
ਧੰਨਵਾਦ ਸੱਜਣੋ ਵੀਡੀਓ ਵੇਖਣ ਲਈ।